ਬੈਂਕ ਤਿਜੋਰੀ ਵਿੱਚ ਵੀਹ ਟਨ ਦਾ ਦਰਵਾਜ਼ਾ ਲਗਾਇਆ ਗਿਆ। ਬਣਾਉਣ ਵਾਲਿਆਂ ਨੂੰ ਇਹਦੇ ਤੇ ਇੰਨਾ ਭਰੋਸਾ ਸੀ ਕਿ ਉਹਨਾਂ ਨੇ ਇੱਥੇ ਸਿਕਿਉਰਿਟੀ ਅਲਾਰਮ ਵੀ ਨਹੀਂ ਲਗਾਇਆ, ਕਿਉਂਕਿ ਇਸ ਨੂੰ ਅਨਬ੍ਰੇਕੇਬਲ ਤਿਜੋਰੀ ਕਿਹਾ ਜਾਂਦਾ ਸੀ। ਇਹਨਾਂ ਦਾ ਵਹਿਮ ਉਦੋਂ ਟੁੱਟਿਆ ਜਦੋਂ ਡਕੈਤਾਂ ਨੇ ਇੱਕ ਮਾਸਟਰ ਪਲਾਨ ਬਣਾਇਆ ਅਤੇ ਪੂਰੇ ਸਤਾਈ ਘੰਟੇ ਤੱਕ ਸਿਕਿਉਰਿਟੀ ਨੂੰ ਚਕਮਾ ਦੇ ਕੇ ਇਸ ਤਿਜੋਰੀ ਵਿੱਚ ਲੁਕੇ ਰਹੇ। ਇਹ ਪਲਾਨ ਕੀ ਸੀ ਅਤੇ ਇਹ ਹਿਸਟਰੀ ਦੀ ਸਭ ਤੋਂ ਵੱਡੀ ਚੋਰੀ ਕਿਉਂ ਮੰਨੀ ਜਾਂਦੀ ਹੈ? ਇਸ ਉੱਤੇ ਗੱਲ ਕਰਨ ਤੋਂ ਪਹਿਲਾਂ ਅਸੀਂ ਸਿੱਧਾ ਚੱਲਦੇ ਹਾਂ ਉੱਨੀ ਜੁਲਾਈ ਉੱਨੀ ਸੌ ਛਿਹੱਤਰ ਵਾਲੇ ਦਿਨ ਉੱਤੇ। ਸੋਮਵਾਰ ਦਾ ਦਿਨ ਸੀ ਅਤੇ ਫਰਾਂਸ ਦੇ ਇੱਕ ਬੈਂਕ ਸੁਸਾਇਟੀ ਜਨਰਲ ਵਿੱਚ ਸਟਾਫ ਮੈਂਬਰ ਆਉਣੇ ਸ਼ੁਰੂ ਹੋ ਚੁੱਕੇ ਸੀ। ਇਹ ਬੈਂਕ ਅੱਜ ਤੱਕ ਦੇ ਟਾਈਮ ਦਾ ਸਭ ਤੋਂ ਸੁਰੱਖਿਅਤ ਬੈਂਕ ਮੰਨਿਆ ਜਾਂਦਾ ਸੀ। ਹੋਇਆ ਕੁਝ ਅਜਿਹਾ ਸੀ ਕਿ ਡੇਲੀ ਰੂਟੀਨ ਵਿੱਚ ਬੈਂਕ ਦਾ ਸਟਾਫ ਤਿਜੋਰੀ ਨੂੰ ਖੋਲ੍ਹਣ ਗਿਆ। ਇਹ ਬਹੁਤ ਭਾਰੀ ਦਰਵਾਜ਼ਾ ਸੀ ਅਤੇ ਇਸ ਵਿੱਚ ਬਹੁਤ ਕੰਪਲਿਕੇਟਡ ਲੋਕ ਲਗਾਏ ਹੋਏ ਸੀ। ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਦਰਵਾਜ਼ਾ ਨਹੀਂ ਖੁੱਲਿਆ। ਬੈਂਕ ਸਟਾਫ ਨੂੰ ਲੱਗਿਆ ਕਿ ਸ਼ਾਇਦ ਇਹ ਪਹਿਲਾਂ ਦੀ ਤਰ੍ਹਾਂ ਅਟਕ ਗਿਆ ਹੈ ਤੇ ਫਿਰ ਉਹਨਾਂ ਨੇ ਦਰਵਾਜ਼ਾ ਲਗਾਉਣ ਵਾਲੀ ਕੰਪਨੀ ਨੂੰ ਫੋਨ ਕੀਤਾ। ਅੱਧੇ ਹੀ ਘੰਟੇ ਬਾਅਦ ਕੰਪਨੀ ਦੇ ਐਕਸਪਰਟ ਬੈਂਕ ਵਿੱਚ ਆ ਗਏ ਅਤੇ ਦਰਵਾਜ਼ੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਹੈਰਾਨੀ ਦੀ ਗੱਲ ਇਹ ਸੀ ਕਿ ਇਸ ਵਾਰ ਕੰਪਨੀ ਦੇ ਐਕਸਪਰਟ ਤੋਂ ਵੀ ਇਹ ਦਰਵਾਜ਼ਾ ਨਹੀਂ ਖੁੱਲ ਰਿਹਾ ਸੀ। ਹੁਣ ਮਸਲਾ ਗੰਭੀਰ ਹੁੰਦਾ ਜਾ ਰਿਹਾ ਸੀ, ਕਿਉਂਕਿ ਕਸਟਮਰ ਦੀ ਲਾਈਨ ਲੱਗੀ ਹੋਈ ਸੀ ਤੇ ਹੁਣ ਇਹ ਬੈਂਕ ਦੀ ਇੱਜ਼ਤ ਦਾ ਸਵਾਲ ਸੀ। ਆਖਿਰ ਤਿੰਨ ਘੰਟੇ ਬਾਅਦ ਉਹਨਾਂ ਨੇ ਤਿਜੋਰੀ ਦੀ ਕੰਧ ਉੱਤੇ ਸੁਰਾਖ ਕਰਕੇ ਦੇਖਣ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਸੁਰਾਖ ਕਰਕੇ ਅੰਦਰ ਦੇਖਦੇ ਹਨ ਤਾਂ ਪਤਾ ਚੱਲਦਾ ਹੈ ਕਿ ਕਿਸੇ ਨੇ ਤਿਜੋਰੀ ਦੇ ਦਰਵਾਜ਼ੇ ਨੂੰ ਅੰਦਰ ਤੋਂ ਵੈਲਡਿੰਗ ਕੀਤਾ ਹੋਇਆ ਸੀ। ਫਿਰ ਉਹਨਾਂ ਨੇ ਮਸ਼ੀਨ ਮੰਗਵਾਈ ਤੇ ਤਿਜੋਰੀ ਦੇ ਅੰਦਰ ਜਾਣ ਦਾ ਫੈਸਲਾ ਕੀਤਾ। ਜਦੋਂ ਅੰਦਰ ਦੇਖਿਆ ਗਿਆ ਜਦੋਂ ਅੰਦਰ ਦੇਖਿਆ ਗਿਆ ਤਾਂ ਸਭ ਦੇ ਹੋਸ਼ ਉੱਡ ਗਏ, ਕਿਉਂਕਿ ਬੈਂਕ ਤਿਜੋਰੀ ਲੁੱਟੀ ਜਾ ਚੁੱਕੀ ਸੀ। ਉਹਨਾਂ ਨੇ ਬੈਂਕ ਦੀ ਦੀਵਾਰ ਉੱਤੇ ਇੱਕ ਸੁਰੰਗ ਬਣੀ ਦੇਖੀ। ਹੁਣ ਅੱਗੇ ਦਾ ਕੰਮ ਪੁਲਿਸ ਦਾ ਸੀ, ਜੋ ਹੁਣ ਤੱਕ ਪਹੁੰਚ ਚੁੱਕੀ ਸੀ। ਡਕੈਤ ਚਾਰ ਹਜ਼ਾਰ ਛੋਟੀਆਂ ਤਿਜੋਰੀਆਂ ਵਿੱਚੋਂ ਚਾਰ ਸੌ ਤਿਜੋਰੀਆਂ ਨੂੰ ਤੋੜ ਕੇ ਕੀਮਤੀ ਸੋਨਾ ਅਤੇ ਪੈਸੇ ਲੁੱਟ ਕੇ ਫਰਾਰ ਹੋ ਚੁੱਕੇ ਸੀ। ਜੋ ਸੁਰੰਗ ਖੋਦੀ ਗਈ ਸੀ, ਉਹ ਸ਼ਹਿਰ ਦੇ ਇੱਕ ਸੀਵਰੇਜ ਵਿੱਚੋਂ ਪੱਟੀ ਗਈ ਸੀ। ਉੱਥੇ ਪੁਲਿਸ ਨੂੰ ਬਹੁਤ ਸਬੂਤ ਮਿਲੇ, ਜਿਨ੍ਹਾਂ ਵਿੱਚ ਮਸ਼ੀਨ ਟੂਲ ਅਤੇ ਸਤਾਈ ਗੈਸ ਸਿਲੰਡਰ ਵੀ ਸੀ। ਇਹ ਲੁੱਟ ਵੀਹ ਮਿਲੀਅਨ ਡਾਲਰ ਤੋਂ ਵੀ ਜ਼ਿਆਦਾ ਦੀ ਸੀ, ਜੋ ਕਿ ਅੱਜ ਦੇ ਟਾਈਮ ਵਿੱਚ ਨੌਂ ਸੌ ਕਰੋੜ ਰੁਪਏ ਦੇ ਬਰਾਬਰ ਬਣਦੀ ਹੈ। ਇਹ ਇਸ ਦੁਨੀਆ ਦੀ ਸਭ ਤੋਂ ਵੱਡੀ ਲੁੱਟ ਸੀ। ਅਗਲੇ ਕਈ ਮਹੀਨਿਆਂ ਤੱਕ ਪੁਲਿਸ ਨੇ ਜਾਂਚ ਕੀਤੀ, ਪਰ ਬੈਂਕ ਲੁਟੇਰਿਆਂ ਦਾ ਕੋਈ ਵੀ ਸੁਰਾਗ ਉਹਨਾਂ ਦੇ ਹੱਥ ਨਾ ਲੱਗਿਆ। ਫਿਰ ਅਕਤੂਬਰ ਉੱਨੀ ਸੌ ਛਿਹੱਤਰ ਵਿੱਚ ਪੁਲਿਸ ਨੂੰ ਇੱਕ ਵੱਡੀ ਲੀਡ ਮਿਲੀ। ਡਕੈਤਾਂ ਦੇ ਗਰੁੱਪ ਦਾ ਇੱਕ ਮੈਂਬਰ ਆਪਣੀ ਗਰਲਫ੍ਰੈਂਡ ਦੀ ਪਾਰਟੀ ਵਿੱਚ ਫੜਿਆ ਜਾ ਚੁੱਕਿਆ ਸੀ। ਬਹੁਤ ਟੌਰਚਰ ਕਰਨ ਮਗਰੋਂ ਉਸਨੇ ਆਪਣੇ ਪੂਰੇ ਗੈਂਗ ਦਾ ਨਾਂ ਕਬੂਲ ਲਿਆ। ਹੈਰਾਨੀ ਵਾਲੀ ਗੱਲ ਇਹ ਸੀ, ਇਹ ਗੈਂਗ ਛੋਟੀ-ਮੋਟੀ ਚੋਰੀਆਂ ਲਈ ਜਾਣੀ ਜਾਂਦੀ ਸੀ। ਇੰਨੀ ਵੱਡੀ ਚੋਰੀ ਇਹਨਾਂ ਨੇ ਕੀਤੀ, ਇਹ ਗੱਲ ਪੁਲਿਸ ਨੂੰ ਹਜਮ ਨਹੀਂ ਹੋਈ। ਇਸ ਲੁੱਟ ਦਾ ਮਾਸਟਰਮਾਈਂਡ ਕੋਈ ਹੋਰ ਹੀ ਸੀ। ਇਹ ਸ਼ਖਸ ਅਲਬਰਟੀ ਸਪੈਗਿਰੀ ਨਾਂ ਦਾ ਇੱਕ ਫੋਟੋਗ੍ਰਾਫਰ ਸੀ, ਪਰ ਜਦੋਂ ਉਸ ਨੂੰ ਫੜਨ ਦੇ ਬਾਅਦ ਉਸ ਦੇ ਗੁਆਂਢੀਆਂ ਨਾਲ ਪੁੱਛਗਿੱਛ ਕੀਤੀ ਗਈ, ਉਹਨਾਂ ਨੇ ਕਿਹਾ ਕਿ ਅਲਬਰਟ ਇੱਕ ਸਿੱਧਾ ਸਾਦਾ ਫੋਟੋਗ੍ਰਾਫਰ ਹੈ, ਪਰ ਇਸ ਬਾਰੇ ਪੁਲਿਸ ਜੋ ਸੋਚ ਰਹੀ ਸੀ, ਉਹ ਇਸ ਤੋਂ ਬਿਲਕੁਲ ਵੀ ਅਲੱਗ ਸੀ। ਉਸ ਨੇ ਪੁਲਿਸ ਅੱਗੇ ਕਬੂਲ ਕਰ ਲਿਆ ਕਿ ਬੈਂਕ ਡਕੈਤੀ ਦਾ ਮਾਸਟਰਮਾਈਂਡ ਉਹੀ ਹੈ। ਪੁਲਿਸ ਲਈ ਇਹ ਕੇਸ ਤਕਰੀਬਨ ਕਲੋਜ਼ ਹੋ ਚੁੱਕਿਆ ਸੀ, ਪਰ ਇਹ ਇੱਕ ਸ਼ੁਰੂਆਤ ਸੀ। ਪੁੱਛਗਿੱਛ ਵਿੱਚ ਅਲਬਰਟ ਨੇ ਦੱਸਿਆ ਕਿ ਉਸ ਨੇ ਇਸ ਬੈਂਕ ਵਿੱਚ ਪਹਿਲਾਂ ਲੋਕਰ ਲਿਆ ਸੀ, ਅਤੇ ਇਸ ਬਹਾਨੇ ਉਹ ਤਿਜੋਰੀ ਅੰਦਰ ਜਾ ਕੇ ਕਲਿੱਕ ਕਰਦਾ ਸੀ। ਉਸਨੇ ਸਭ ਤੋਂ ਪਹਿਲਾਂ ਆਪਣੇ ਲੋਕਰ ਵਿੱਚ ਇੱਕ ਅਲਾਰਮ ਰੱਖਿਆ, ਜਿਸ ਦਾ ਅਲਾਰਮ ਉਸਨੇ ਰਾਤ ਦੇ ਟਾਈਮ ਉੱਤੇ ਸੈੱਟ ਕੀਤਾ। ਜਦੋਂ ਅਲਾਰਮ ਵੱਜਣ ਤੇ ਨਾ ਹੀ ਕੋਈ ਅਲਰਟ ਹੋਇਆ ਅਤੇ ਨਾ ਹੀ ਕੋਈ ਸਿਕਿਉਰਿਟੀ ਅਲਾਰਮ ਵੱਜਿਆ, ਉਸ ਨੂੰ ਕਨਫਰਮ ਹੋ ਗਿਆ ਕਿ ਤਿਜੋਰੀ ਵਿੱਚ ਕੋਈ ਵੀ ਸਿਕਿਉਰਿਟੀ ਸਿਸਟਮ ਨਹੀਂ ਲੱਗਾ। ਫਿਰ ਉਹ ਇੰਜੀਨੀਅਰ ਬਣ ਕੇ ਸਿਟੀ ਗਵਰਨਮੈਂਟ ਦੇ ਆਫਿਸ ਗਿਆ ਅਤੇ ਪੂਰੇ ਸ਼ਹਿਰ ਦਾ ਨਕਸ਼ਾ ਕਢਵਾਇਆ। ਫਿਰ ਉਸਨੇ ਦੇਖਿਆ ਕਿ ਸੀਵਰੇਜ ਲਾਈਨ ਬੈਂਕ ਤੋਂ ਕਿੰਨੀ ਅਤੇ ਕਿੱਥੇ ਮੌਜੂਦ ਹੈ। ਫਿਰ ਉਸਨੇ ਅੰਦਾਜ਼ਾ ਲਗਾਇਆ ਕਿ ਉਹ ਵੀਹ ਫੁੱਟ ਦਾ ਗੱਡਾ ਖੋਦ ਕੇ ਬੈਂਕ ਦੇ ਲੋਕਰ ਤੱਕ ਪਹੁੰਚ ਸਕਦਾ ਹੈ। ਹੁਣ ਇਸ ਕੰਮ ਲਈ ਬਹੁਤ ਮਿਹਨਤ ਦੀ ਲੋੜ ਸੀ। ਇਸ ਲਈ ਅਲਬਰਟ ਨੇ ਸ਼ਹਿਰ ਦੇ ਇੱਕ ਗੈਂਗਸਟਰ ਨਾਲ ਮਿਲ ਕੇ ਉਸ ਨੂੰ ਆਪਣਾ ਪਲਾਨ ਦੱਸਿਆ ਤੇ ਉਸ ਗੈਂਗਸਟਰ ਨੇ ਆਪਣੇ ਆਦਮੀਆਂ ਨੂੰ ਇਸ ਕੰਮ ਉੱਤੇ ਲਗਾ ਦਿੱਤਾ। ਟਨਲ ਨੂੰ ਖੋਦਣ ਵਿੱਚ ਤਕਰੀਬਨ ਦੋ ਮਹੀਨੇ ਲੱਗ ਗਏ, ਕਿਉਂਕਿ ਇਹ ਕੰਮ ਬਿਨਾਂ ਮਸ਼ੀਨ ਦੇ ਕੀਤਾ ਜਾ ਰਿਹਾ ਸੀ। ਇਸ ਕੰਮ ਨੂੰ ਰਾਤ ਦੇ ਟਾਈਮ ਕਰਨਾ ਜ਼ਰੂਰੀ ਹੁੰਦਾ ਸੀ, ਕਿਉਂਕਿ ਰਾਤ ਨੂੰ ਬੈਂਕ ਵਿੱਚ ਕੋਈ ਵੀ ਮੁਲਾਜ਼ਮ ਨਹੀਂ ਹੁੰਦਾ। ਫਿਰ ਅਠਾਰਾਂ ਜੁਲਾਈ ਸ਼ਨੀਵਾਰ ਤੇ ਐਤਵਾਰ ਵਾਲੀ ਰਾਤ ਨੂੰ ਆਖਿਰ ਉਹ ਤਿਜੋਰੀ ਵਿੱਚ ਦਾਖਲ ਹੋ ਗਏ। ਅਗਲੇ ਸਤਾਈ ਘੰਟਿਆਂ ਤੱਕ ਉਹਨਾਂ ਨੇ ਪੂਰੀ ਲੁੱਟ ਮਾਰ ਕੀਤੀ, ਜਿਸ ਦੌਰਾਨ ਉਹਨਾਂ ਨੇ ਉੱਥੇ ਲੰਚ ਅਤੇ ਡਿਨਰ ਵੀ ਕੀਤਾ। ਇਹ ਸਭ ਕਹਾਣੀ ਸੁਣਨ ਤੋਂ ਬਾਅਦ ਪੁਲਿਸ ਨੇ ਅਲਬਰਟ ਨੂੰ ਕੋਰਟ ਵਿੱਚ ਪੇਸ਼ ਕੀਤਾ, ਜਿੱਥੇ ਉਸਨੇ ਜੱਜ ਦੇ ਸਾਹਮਣੇ ਵੀ ਆਪਣਾ ਜ਼ੁਲਮ ਕਬੂਲ ਕਰ ਲਿਆ। ਅਲਬਰਟ ਨੇ ਆਪਣਾ ਕਬੂਲਨਾਮਾ ਅਤੇ ਪੂਰੀ ਵਾਰਦਾਤ ਦਾ ਮੈਪ ਇੱਕ ਪੇਜ ਉੱਤੇ ਕੋਡ word ਦੇ ਜ਼ਰੀਏ ਲਿਖ ਦਿੱਤਾ। ਉਸ ਦਾ ਕਹਿਣਾ ਸੀ ਕਿ ਉਹ ਸਿਰਫ ਜੱਜ ਨੂੰ ਹੀ ਇਹ ਸਬੂਤ ਦੇਵੇਗਾ। ਜਦੋਂ ਜੱਜ ਉਸ ਨੂੰ ਆਪਣੇ ਕਮਰੇ ਵਿੱਚ ਲੈ ਕੇ ਪੁੱਛਗਿੱਛ ਕਰਨ ਲੱਗਾ ਤਾਂ ਅਲਬਰਟ ਚਕਮਾ ਦੇ ਕੇ ਖਿੜਕੀ ਵਿੱਚੋਂ ਕੁੱਦ ਗਿਆ ਅਤੇ ਫਸਟ ਫਲੋਰ ਤੋਂ ਥੱਲੇ ਪੁੱਜ ਕੇ ਇੱਕ ਬਾਈਕ ਜੋ ਪਹਿਲਾਂ ਹੀ ਉਸ ਦਾ ਇੰਤਜ਼ਾਰ ਕਰ ਰਹੀ ਸੀ, ਉਸ ਉੱਤੇ ਬੈਠ ਕੇ ਫਰਾਰ ਹੋ ਗਿਆ। ਪੁਲਿਸ ਦੀ ਬਹੁਤ ਕੋਸ਼ਿਸ਼ ਮਗਰੋਂ ਵੀ ਉਹ ਫੜਿਆ ਨਹੀਂ ਗਿਆ। ਕਈ ਸਾਲਾਂ ਬਾਅਦ ਉਸ ਦੀ ਇੰਟਰਵਿਊ ਇਟਲੀ ਦੇ ਇੱਕ ਟੀਵੀ ਤੇ ਬਰੋਡਕਾਸਟ ਕੀਤੀ ਗਈ, ਜਿਸ ਵਿੱਚ ਉਸਨੇ ਕਿਹਾ ਕਿ ਉਸ ਨੂੰ ਬਾਰਾਂ ਸਾਲ ਦੀ ਉਮਰ ਤੋਂ ਹੀ ਖਜ਼ਾਨੇ ਦਾ ਬਹੁਤ ਸ਼ੌਂਕ ਹੋਇਆ ਕਰਦਾ ਸੀ ਅਤੇ ਇਹ ਆਪਣਾ ਸ਼ੌਂਕ ਉਸਨੇ ਇਸ ਚੋਰੀ ਨੂੰ ਪੂਰੀ ਕਰਕੇ ਕੀਤਾ। ਉਸ ਤੋਂ ਬਾਅਦ ਅਲਬਰਟ ਕਿੱਥੇ ਗਿਆ, ਇਹ ਮਿਸਟਰੀ ਕੋਈ ਵੀ ਸੋਲਵ ਨਹੀਂ ਕਰ ਸਕਿਆ। ਉੱਨੀ ਸੌ ਨੜਿੰਨਵੇਂ ਨੂੰ ਅਲਬਰਟ ਦੀ ਮੌਤ ਹੋ ਗਈ ਅਤੇ ਉਸ ਦੀ ਮਾਂ ਦਾ ਕਹਿਣਾ ਸੀ ਕਿ ਅਲਬਰਟ ਦੀ ਡੈੱਡ ਬੋਡੀ ਨੂੰ ਉਸ ਦੇ ਘਰ ਅੱਗੇ ਕੋਈ ਰੱਖ ਗਿਆ ਹੈ। ਸੋ ਇਹ ਸੀ ਦੁਨੀਆ ਦੀ ਸਭ ਤੋਂ ਵੱਡੀ ਚੋਰੀ ਦੀ ਕਹਾਣੀ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।